ਲਓ ਜੀ, ਛੋਲੇ ਭਟੂਰੇ ਤਾਂ ਤੁਸੀਂ ਬਹੁਤ ਦੇਖੇ ਤੇ ਖਾਧੇ ਹੋਣਗੇ, ਪਰ ਜਿਹੜੇ ਭਟੂਰੇ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖੋਗੇ। ਜਦੋਂ ਆਹ ਵਿਅਕਤੀ ਛੋਲੇ ਭਟੂਰੇ ਪੈਕ ਕਰਵਾ ਕੇ ਘਰੇ ਲੈ ਜਾਂਦਾ ਹੈ ਅਤੇ ਜਦੋਂ ਭਟੂਰੇ ਦੀ ਪਹਿਲੀ ਬੁਰਕੀ ਤੋੜੀ ਤਾਂ ਨਿਕਲੀ ਐਸੀ ਚੀਜ਼ ਕਿ ਵਿਅਕਤੀ ਉਸੇ ਪੈਰੀ ਦੁਕਾਨ ਤੇ ਮੁੜ ਆਇਆ। ਜਦੋਂ ਵਿਅਕਤੀ ਨੇ ਭਟੂਰਾ ਖੋਲ੍ਹਿਆ ਤਾਂ ਦੇਖਣ ਵਾਲੇ ਹੈਰਾਨ ਹੋ ਗਏ। ਵੀਡੀਓ ਵਾਇਰਲ ਹੋ ਰਹੀ ਹੈ।
ਆਹ ਵੇਖੋ, ਆਹ ਸੁਸਰੀ ਆ, ਪਤਾ ਨਹੀਂ ਕਿਹੜਾ ਕੀੜਾ ਵਾ, ਠੀਕ ਹੈ। ਇੱਕ ਆਹ ਵਿੱਚ ਸੁਸਰੀ ਤੁਰੀ ਫਿਰਨ ਡਈ ਜੇ, ਆਹ ਵੇਖੋ, ਠੀਕ ਆ, ਪਤਾ ਨਹੀਂ ਕੀੜਾ ਕਿ ਸੁਸਰੀ ਕੀ ਆ। ਇੱਥੇ ਇੱਕ ਹੋਰ ਤੁਰੀ ਫਿਰਨ ਡਈ ਹੈ। ਮਤਲਬ ਇਹਦੇ ਵਿੱਚ ਪਤਾ ਨਹੀਂ ਕੀ ਕੀ ਕੁਛ, ਮਤਲਬ ਸੁਸਰੀਆਂ ਹੀ ਵਿੱਚ ਗੁੰਨੀ ਗਾਨੀ ਜਾਣ ਡੇ।
ਇੱਦਾਂ ਨਹੀਂ ਛਾਨਿਆ ਕਦੀ।
ਮੈਂ ਤਾਂ ਛਾਨਿਆ ਨਹੀਂ ਕਦੀ ਲੱਗਦਾ। ਇੱਥੇ ਇੱਕ ਹੋਰ ਸੀ, ਇਹਦੇ ਵਿੱਚ ਅੱਧੇ ਖਾ ਖੂ, ਅਚਾਨਕ ਹੀ ਖੋਲ੍ਹਿਆ ਤੇ ਉਹ ਵੇਖਿਆ ਤੇ ਵਿੱਚ ਸੁਸਰੀ ਤੁਰੀ ਫਿਰਨ ਡਈ ਆ।
ਮਤਲਬ ਇੱਕ ਆਹ
ਆਹ ਵਿੱਚ ਇੱਦਾਂ ਹੀ ਗੁੰਨੀ ਸੁਸਰੀ। ਇਹ ਲੋਕਾਂ ਨੂੰ ਗੰਦ ਖਵਾਉਣ ਡੇ ਆ, ਕੋਈ ਕਰਦੇ ਨਹੀਂ, ਕੋਈ ਕੁਛ ਨਹੀਂ।
ਦੱਸ ਦਈਏ ਕਿ ਅਜਨਾਲਾ ਦੀ ਇੱਕ ਦੁਕਾਨ ਦੇ ਉੱਤੇ ਛੋਲੇ ਭਟੂਰੇ ਵੇਚੇ ਜਾ ਰਹੇ ਨੇ, ਜਿਸ ਦੇ ਵਿੱਚ ਸੁਸਰੀਆਂ ਨਿਕਲ ਰਹੀਆਂ ਨੇ। ਇੱਕ ਵਿਅਕਤੀ ਭਟੂਰੇ ਪੈਕ ਕਰਵਾ ਕੇ ਘਰੇ ਲੈ ਜਾਂਦਾ ਤੇ ਜਦੋਂ ਉਹ ਭਟੂਰੇ ਖਾਣ ਵਾਸਤੇ ਬੈਠਦੇ ਨੇ ਤਾਂ ਉਸ ਦੇ ਵਿੱਚੋਂ ਸੁਸਰੀਆਂ ਨਿਕਲਦੀਆਂ ਨੇ, ਜਿਸ ਤੋਂ ਬਾਅਦ ਇਸ ਸੰਬੰਧੀ ਗਾਹਕ ਦੇ ਵੱਲੋਂ ਤੁਰੰਤ ਦੁਕਾਨਦਾਰ ਨੂੰ ਇਸ ਦੀ ਸ਼ਿਕਾਇਤ ਕੀਤੀ ਤਾਂ ਦੁਕਾਨਦਾਰ ਨੇ ਕਿਹਾ ਕਿ ਮੀਂਹ ਦਾ ਮੌਸਮ ਹੈ, ਅਜਿਹੀਆਂ ਸੁਸਰੀਆਂ ਆ ਸਕਦੀਆਂ ਨੇ, ਕੋਈ ਵੱਡੀ ਗੱਲ ਨਹੀਂ। ਉੱਥੇ ਹੀ ਜ਼ਿਲ੍ਹਾ amritsar ਦੇ ਸਹਾਇਕ ਕਮਿਸ਼ਨਰ ਫੂਡ ਸੇਫਟੀ ਵਿਭਾਗ ਰਜਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਵੀ ਸ਼ਿਕਾਇਤ ਪਹੁੰਚੀ ਹੈ, ਜਿਸ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਇੱਕ ਟੀਮ ਬਣਾ ਕੇ ਉਸ ਦੁਕਾਨ ਦੇ ਉੱਪਰ ਜਾਂਚ ਕੀਤੀ ਜਾ ਰਹੀ ਹੈ ਅਤੇ ਰੇਡ ਵੀ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਉਹਨਾਂ ਦੀ ਅਪੀਲ ਹੈ ਕਿ ਹਮੇਸ਼ਾ ਹੀ ਇਹ ਦੁਕਾਨਾਂ ਵਾਲੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਹੀ ਲੋਕਾਂ ਨੂੰ ਖਵਾਉਣ ਅਤੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ।
ਸੋਸ਼ਲ ਮੀਡੀਆ ਦੇ ਰਾਹੀਂ ਇੱਕ ਵੀਡੀਓ ਜਿਹੜੀ ਹੈ ਮੇਰੇ ਫੋਨ ਦੇ ਵਿੱਚ ਵੀ ਆਈ ਹੈ, ਹੁਣੇ ਆਈ ਹੈ ਜਸਟ 15-20 ਮਿੰਟ ਪਹਿਲਾਂ। ਪਹਿਲਾਂ ਉਹ ਇੱਕ ਵੀਡੀਓ ਪਈ ਸੀ ਜਿਹਦੇ ਵਿੱਚ ਉਹਨਾਂ ਵੱਲੋਂ ਕੋਈ ਮੈਂਸ਼ਨ ਨਹੀਂ ਕੀਤਾ ਗਿਆ ਕਿ ਕਿੱਥੇ ਦੀ ਦੁਕਾਨ ਹੈ, ਕਿੱਥੇ ਹੈ। ਹੁਣ ਉਹਨੇ 5-7 ਮਿੰਟ ਪਹਿਲਾਂ ਹੀ ਮੈਸੇਜ ਪਾਇਆ ਕਿ ਕੋਈ ਉੱਥੇ ਅਜਨਾਲਾ ਦੇ ਵਿੱਚ ਕੋਈ ਭੋਜਨ ਭੰਡਾਰ ਹੈ, ਉੱਥੇ ਦੀ ਇਹ ਵਾਕਿਆਤ ਹੈ ਕਿ ਇੱਕ ਭਟੂਰਾ ਹੈ ਔਰ ਭਟੂਰੇ ਦੇ ਵਿੱਚ ਕੋਈ ਸੁਸਰੀ ਜਿਹੜੀ ਹੈ ਨਾਲ ਹੀ ਉਹਨਾਂ ਨੇ ਗੁੰਨ ਦਿੱਤੀ ਹੈ, ਜਿਸ ਕਰਕੇ ਜਿਹੜਾ ਹੈ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਕੇ ਸਾਡੇ ਤੱਕ ਪਹੁੰਚੀ ਹੈ ਔਰ ਅਸੀਂ ਆਪਣੀ ਟੀਮ ਗਠਿਤ ਕਰ ਰਹੇ ਹਾਂ ਔਰ ਅਜਨਾਲਾ ਵਿਖੇ ਜਿਹੜਾ ਹੈ ਇਨਵੈਸਟੀਗੇਸ਼ਨ ਕਰਨ ਦੇ ਲਈ ਜਾ ਰਹੇ ਹਾਂ।
ਸਰ, ਜਿਹੜੀ ਇੱਦਾਂ ਦੀਆਂ ਰੇਹੜੀਆਂ ਲੱਗਦੀਆਂ ਨੇ, ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਾਂ ਕੋਈ ਵਾਰਨਿੰਗ ਦੇਣਾ ਚਾਹੋਗੇ?
ਦੇਖੋ, ਮੈਸੇਜ ਤਾਂ ਮੇਰਾ ਇਹੀ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਦੇਖੋ ਜਿਸ ਤਰ੍ਹਾਂ ਇਹ ਮੈਦਾ ਵਗੈਰਾ ਹੈ, ਇਸ ਨੂੰ ਛਾਣਨਾ ਚਾਹੀਦਾ ਹੈ। ਛਾਣ ਕੇ ਫਿਰ ਇਸ ਨੂੰ ਗੁੰਨ ਕੇ ਆਟੇ ਨੂੰ ਜਾਂ ਡੋ ਬਣਾ ਕੇ ਜਾਂ ਮੈਦੇ ਦਾ ਡੋ ਬਣਾ ਕੇ ਫਿਰ ਹੀ ਉਸਨੂੰ ਜਿਹੜਾ ਹੈ ਕਰਨਾ ਚਾਹੀਦਾ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ, ਬਹੁਤ ਜ਼ਿਆਦਾ ਮੱਖੀ ਮੱਛਰ ਔਰ ਇਹ ਹੈ ਚੱਲ ਰਿਹਾ ਹੈ ਔਰ ਇਸ ਨੂੰ ਲੈ ਕੇ ਸਾਰੇ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਸੁਚੇਤ ਹੋਣਾ ਚਾਹੀਦਾ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਕੀਤਾ ਜਾ ਸਕੇ।
ਸਰ, ਰੇਹੜੀ ਚਾਲਕ ਦੇ ਉੱਪਰ ਕਾਰਵਾਈ ਹੋਵੇਗੀ ਜੀ? ਕਿਉਂਕਿ ਵੀਡੀਓ ਦੇ ਵਿੱਚ ਸਾਫ਼।
ਦੇਖੋ ਜੀ, ਅਸੀਂ ਜਾ ਰਹੇ ਹਾਂ ਜੀ, ਜਾ ਕੇ ਉੱਥੇ ਜੋ ਵੀ ਮੌਕੇ 'ਤੇ ਅਸੀਂ ਜਿਹੜੀ ਇਹ ਬਣਦੀ ਕਾਰਵਾਈ ਕਰਾਂਗੇ।
ਖੈਰ, ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਨਾ ਕੁਝ ਜਿਵੇਂ ਕਿ ਕੀੜੇ ਮਕੌੜੇ ਅਤੇ ਸੁੰਡੀਆਂ ਵੀ ਖਾਣੇ ਦੇ ਵਿੱਚੋਂ ਨਿਕਲੀਆਂ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।